ਜਦੋਂ ਫਤੇ ਫਿਲਮ ਦੀ ਅਸੀਂ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਔਰ ਥੱਲੇ ਕਰ ਲੋ ਆਈਡੀਆ ਯਾਰ ਥੋੜੇ ਥੱਲੇ ਕਰ ਥੈਂਕ ਯੂ ਥੈਂਕ ਯੂ ਜਦੋਂ ਫਤੇ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਦਰਬਾਰ ਸਾਹਿਬ ਤੋਂ ਕੀਤੀ ਸੀ ਔਰ ਕਹਿੰਦੇ ਕਿ ਜਦੋਂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੋਏ ਤੇ ਫਤੇ ਦੀ ਫਤੇ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰਿਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਮਥਾ ਟੇਕ ਕੇ ਆਏ ਆ ਸ਼ਿਰਵਾਦ ਲੈਣ ਆਏ ਆ ਕਿ ਮੇਰ ਬਖਸ਼ੇ ਔਰ ਜਿਹੜੀ ਸ਼ੁਰੂਆਤ ਇਥੋਂ ਕੀਤੀ ਸੀ ਵਾਪਸ ਯੂ نو ਵੈਗਰ ਸੱਚੀ ਬਾਸ਼ਾ ਯੂ نو ਫਤਿਹ ਦਿਲਾਏ ਸਰ ਕਿਸਾਨਾਂ ਦੇ ਤੱਕ ਮੈਨੂੰ ਕੋਲ ਦੇਖ ਲੈ ਕੇ ਕਿਸਾਨਾਂ ਨੂੰ ਜੀ ਕਿਸਾਨਾਂ ਦੇ ਨਵੇਂ ਬੈਠੇ ਹੋਏ ਉਹਨੂੰ ਕਸ ਦੇ ਰਿਹਾ 750 ਮੈਂ ਯੂ نو ਪਹਿਲਾ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹੂੰਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਪਾਵੇਂ ਕਿਸਾਨ ਭਰਾ ਹੋਣ ਪਾਵੇਂ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ نو ਖਿੱਚਿਆ ਜਾਂਦਾ ਤੇ ਉਸੇ ਤੇ ਲਿਖਣੀ ਸ਼ੁਰੂ ਕੀਤੀ ਦੀ ਪਿਕਚਰ ਔਰ ਕਹਾਣੀ ਵੀ ਜਦੋਂ ਅਸੀਂ ਸ਼ੂਟ ਸ਼ੂਟ ਸ਼ੁਰੂ ਕੀਤੀ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਤਾਂ ਕਿ ਇਹ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ ਯੂ نو ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਉਹਨੂੰ ਕੱਢਿਆ ਜਾਵੇ ਤੇ ਪਹਿਲੀ ਫਿਲਮ ਇਸੇ ਲਈ ਮੈਂ ਡਾਇਰੈਕਟਰੀ ਇਸੇ ਲਈ ਕਰਨਾ ਚਾਹੁੰਦਾ ਜੀ ਕਿ ਤਾਂ ਕਿ ਉਹ ਦੱਸ ਸਕੀਏ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ ਔਰ ਜਦੋਂ ਪਿਕਚਰ ਆਊਗੀ ਦਰਸ਼ਕ ਨੂੰ ਆਈ ਹੋਪ ਕਿ ਯੂ ਨੋ ਕਹਿੰਦੇ ਨਾ ਫਤਿਹ ਦੀ ਫਤਿਹ ਹੋਣੀ ਜ਼ਰੂਰੀ ਔਰ ਵਾਹਿਗੁਰੂ ਸੱਚੇ ਪਾਸ਼ਾ ਮੇਰਾ ਰੱਖੇ ਕਹਿੰਦੇ ਨਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਇੱਥੇ ਆ ਕੇ ਕਿੰਨਾ ਕੁ ਮਨੁੱਖ ਨੂੰ ਮਿਲਦਾ ਬਹੁਤ ਅੱਛਾ ਲੱਗਦਾ ਮੈਨੂੰ ਤਾਂ ਹਮੇਸ਼ਾ ਮੈਂ ਕਹਿੰਦਾ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਇੱਥੋਂ ਹੀ ਸ਼ੁਰੂਆਤ ਤੋਂ ਕੀਤਾ ਔਰ ਅੱਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਅਰਦਾਸ ਮੰਨੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਲਿਆ ਕੇ ਖੜਾ ਕੀਤਾ ਹੈ ਜਦੋਂ ਫਿਰ ਟੂ ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਅਸੀਂ ਹਾਂ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬ ਲਈ ਭਾਈ ਮੈਂ ਇੱਥੋਂ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਉਹ ਪੰਜਾਬ ਤੋਂ ਹੀ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਨੂ ਟੇ ਲੋ ਭਾਈ ਜਿਹਨੇ ਰੋਲ ਕੀਤਾ ਸੀ ਉਹ ਕਿਸਾਨ ਦਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਦਾ ਰਹੂੰਗਾ ਔਰ ਜੋ ਵੀ ਲਿਖਦਾ ਰਵਾਂਗਾ ਉਹਦਾ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਜਿਹੜੀ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ ਕਿਸਾਨ ਆਗੂ ਜਗਜੀਤ ਢੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਿਹੜੀ ਜਨਤਾ ਦਾ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨ ਦੇ ਹੱਕ ਮੈਂ ਹੀ ਕਿਸਾਨ ਭਰਾਵਾਂ ਲਈ ਹਮੇਸ਼ਾ ਦਿਲੋਂ ਉਹਨਾਂ ਲਈ ਹਮੇਸ਼ਾ ਖੁਸ਼ੀਆਂਮੰਦ ਹੈ ਹਮੇਸ਼ਾ ਮੈਂ ਆ ਵੀ ਕੰਨਾ ਵਾਂ ਇਨ ਫੈਕਟ ਜਿਹੜੀ ਅਸੀਂ ਫਿਲਮ ਵੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਹੈ ਕਿ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਮੈਂ ਆਪਣੇ ਹਿੱਸੇ ਦੀ ਸਾਰੀ ਯੂ ਨੋ ਅਸੀਂ ਦਾ ਨਹੀਂ ਕਰਾਂਗੇ ਚਾਹੇ ਉਹ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੇ ਪੀੜਿਤ ਲੋਕਾ ਹੋਣ ਉਹਨਾਂ ਦੀ ਦੀ ਸੇਵਾ ਦੇ ਵਿੱਚ ਹੀ ਹਰ ਇੱਕ ਜਿਹੜਾ ਰੁਪਿਆ ਫਿਲਮ ਕਮਾਊਗੀ ਫਤਿਹ ਉਹਨਾਂ ਦੀ ਚਰਣਾ ਚ ਯੂ ਨੋ ਅਸੀਂ ਬਖਸ਼ਾਂਗੇ Thank, Thank you. you so much. Thank you. Thank you. Thank you.